ਜਮਾ ਸਸਤੀਆਂ ਗੱਡੀਆਂ ਨਾਲ ਆਪਾਂ ਵੀਡੀਓ ਅੱਜ ਲੈ ਕੇ ਪਹੁੰਚੇ ਹਾਂ ਜੀ। ਗੱਡੀਆਂ ਆਪਾਂ ਬਹੁਤ ਸਾਰੀਆਂ ਲੈ ਕੇ ਪਹੁੰਚੇ ਹਾਂ। ਜਿਹੜੀ ਆਪਾਂ ਜਮਾ ਸਸਤੀ ਅੱਜ ਗੱਡੀ ਲੈ ਕੇ ਪਹੁੰਚੇ ਹਾਂ ਉਹ ਹੈ ਜੀ alto. ਤੁਹਾਨੂੰ ਰੇਟ ਜਮਾ ਘੱਟ ਮਿਲੂਗਾ, ਤੁਹਾਨੂੰ ਗੱਡੀ ਵੀ ਪਸੰਦ ਆਊਗੀ। ਗੱਲ ਆਪਾਂ ਸਾਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਗੱਡੀ ਜਾਂ ਮੋਟਰਸਾਈਕਲ ਹੈ, ਕਿਸੇ ਵੀ ਏਰੀਆ 'ਚ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ WhatsApp number ਤੇ ਵੀਡੀਓ ਜਾਣਕਾਰੀ ਫੋਟੋਆਂ ਸਾਰਾ ਕੁਝ ਭੇਜ ਦਿਓ, ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਜੀ। ਪਹਿਲੀ ਗੱਡੀ ਆਪਾਂ ਇਨੋਵਾ ਲੈ ਕੇ ਪਹੁੰਚੇ ਹਾਂ ਜੀ। ਦੋ ਹਜ਼ਾਰ ਪੰਦਰਾਂ ਮਾਡਲ ਜੀ ਫੋਰ ਗੱਡੀ ਹੈ ਇਹ। ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਬਾਹਰੋਂ ਕੰਡੀਸ਼ਨ ਬਹੁਤ ਵਧੀਆ ਮਿਲ ਜੂਗੀ, ਅੰਦਰੋਂ ਕੰਡੀਸ਼ਨ ਵਧੀਆ ਮਿਲ ਜੂਗੀ। ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ। ਬਾਕੀ ਬੰਪਰ ਚੈੱਕ ਕਰੋ ਜੀ, ਨਾ ਕੋਈ ਡੈਮੇਜ ਨਾ ਕੋਈ ਟੁੱਟਿਆ ਭੱਜਿਆ, ਵਧੀਆ ਦੋਵੇਂ ਬੰਪਰ ਬੈਕ ਸਾਈਡ ਵਾਲਾ ਤੇ ਫਰੰਟ ਵਾਲਾ ਦੋਵੇਂ ਵਧੀਆ ਮਿਲ ਜਾਣਗੇ। ਤੇ ਗੱਡੀ ਦੇ ਏਰੀਆ ਦੀ ਗੱਲ ਕਰੀਏ, ਤਰਨ ਤਾਰਨ ਗੱਡੀ ਮਾਲਕ ਦੇ ਘਰੇ ਖੜੀ ਆ ਜੀ। ਡਿਮਾਂਡ ਛੇ ਲੱਖ ਪੰਜਾਹ ਹਜ਼ਾਰ ਰੁਪਇਆ ਓਨਰ ਵੱਲੋਂ ਪਹੁੰਚੀ ਹੈ ਜੀ। ਮਾਲਕ ਜਿਹੜੇ ਆਪ ਨੇ ਉਹਨਾਂ ਨੇ ਕਿਹਾ ਵੀ ਰੇਟ ਹੋਰ ਵੀ ਕਰ ਲਾਂਗੇ। ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ ਪੈਂਹਠ ਸੱਤਰ ਪੈਸੇ। ਗੱਡੀ ਦੇ ਅੰਦਰੋਂ ਗੱਲ ਕਰੀਏ ਤਾਂ ਸਾਰਾ ਕੁਝ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗਾ। ਨਾ ਕੋਈ ਸਰਵਿਸ ਭਾਲਦੀ ਗੱਡੀ, ਨਾ ਕੋਈ ਲੱਗੀ ਵੱਜੀ ਹੈ, ਨਾ ਕੋਈ ਕੰਮ ਭਾਲਦੀ ਹੈ, ਸਾਰਾ ਕੰਮ ਮੌਕੇ ਦਾ ਹੋਏਗਾ। ਅਠਾਸੀ ਤਿੰਨ ਸੌ ਅਠੱਤਰ ਚੁਤਾਲੀ ਤਿੰਨ ਸੌ ਤਰਵੰਜਾ ਇਹ ਨੰਬਰ ਹੈ ਜੀ, ਜਿਨ੍ਹਾਂ ਦੀ ਗੱਡੀ ਹੈ ਗੱਲ ਕਰ ਸਕਦੇ ਹੋ ਜੇ ਕਿਸੇ ਨੇ ਪਹਿਲਾਂ ਕੋਈ ਗੱਲ ਕਰਨੀ ਹੈ। ਨੰਬਰ ਦੋ ਤੇ ਆਪਾਂ ਸਵਿਫਟ ਵੀ ਡੀ ਆਈ ਗੱਡੀ ਲੈ ਕੇ ਪਹੁੰਚੇ ਹਾਂ। ਦੋ ਹਜ਼ਾਰ ਅੱਠ ਮਾਡਲ ਗੱਡੀ ਹੈ ਜੀ। ਦੋ ਹਜ਼ਾਰ ਅਠਾਈ ਤੱਕ ਗੱਡੀ ਦੀ ਪਾਸਿੰਗ ਰੀਨਿਊ ਇਹਦੀ ਹੋਈ ਹੈ ਤੇ ਇੱਕ ਲੱਖ ਪੈਂਹਠ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਤੇ ਬਰਨਾਲੇ ਤੋਂ ਗੱਡੀ ਮਾਲਕ ਨੇ ਭੇਜੀ ਆਪਣੇ ਕੋਲੇ ਸੇਲ ਵਾਸਤੇ। ਮਾਲਕ ਨੇ ਵੇਚਣੀ ਹੈ ਜੀ, ਬਰਨਾਲੇ ਖੜੀ ਹੈ, ਦੂਜੇ ਨਾਮ ਹੈ। ਕੰਡੀਸ਼ਨ ਇੱਕ ਵਾਰੀ ਚੈੱਕ ਕਰੋ ਜੀ, ਅੰਦਰ ਦੀ ਕੰਡੀਸ਼ਨ ਬਾਹਰ ਦੀ ਕੰਡੀਸ਼ਨ ਹਰ ਪਾਸੋਂ ਤੁਸੀਂ ਦੇਖ ਰਹੇ ਹੋ। ਪੰਜਾਬ ਨੰਬਰ ਹੈ ਜੀ। ਬਾਡੀ ਲਾਈਨ ਚੈੱਕ ਕਰ ਲਓ, ਬੰਪਰ ਦੇਖ ਲਓ ਤੇ ਸਿਲਵਰ ਰੰਗ ਦੇ ਵਿੱਚ ਆਪਾਂ ਨੂੰ ਗੱਡੀ ਮਿਲੂਗੀ। ਜਿਨ੍ਹਾਂ ਦੀ ਗੱਡੀ ਹੈ ਜੀ ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਵੀ ਦਿੱਤਾ ਸੀ, ਚੁਰਾਸੀ ਤਿੰਨ ਸੌ ਤਿਹੱਤਰ ਜ਼ੀਰੋ ਜ਼ੀਰੋ ਪੰਜ ਸੌ ਸਤਾਰਾਂ, ਗੱਲ ਕਰ ਸਕਦੇ ਹੋ। ਤੀਜੀ ਗੱਡੀ ਆਪਾਂ ਫਿਰ ਤੋਂ ਇਨੋਵਾ ਲੈ ਕੇ ਪਹੁੰਚੇ ਹਾਂ ਜੀ। ਇਨੋਵਾ ਗੱਡੀਆਂ ਆਪਾਂ ਕਈ ਲੈ ਕੇ ਪਹੁੰਚੇ ਹਾਂ। ਇਨੋਵਾ ਦੋ ਹਜ਼ਾਰ ਗਿਆਰਾਂ ਮਾਡਲ ਤੁਹਾਨੂੰ ਦੇਖਣ ਨੂੰ ਮਿਲੂਗੀ, ਮਾਲਕ ਨੇ ਵੀਡੀਓ ਬਣਾ ਕੇ ਭੇਜੀ ਹੈ। ਬਾਕੀ ਮੈਂ ਹਰ ਰੋਜ਼ ਕਹਿਣਾ ਹੁੰਦਾ ਜੀ ਵੀਡੀਓ 'ਚ, ਜਦੋਂ ਤੁਸੀਂ ਆਪਣੇ ਕੋਲੇ ਕੋਈ ਵੀ ਮਸ਼ੀਨਰੀ ਭੇਜਦੇ ਹੋ ਐਡ ਵਾਸਤੇ, ਇੱਕ ਵੀਡੀਓ ਵੀ ਬਣਾ ਕੇ ਨਾਲ ਦੀ ਨਾਲ ਜ਼ਰੂਰ ਭੇਜਿਆ ਕਰੋ। ਪੰਜ ਤੋਂ ਸੱਤ ਫੋਟੋਆਂ, ਇੱਕ ਵੀਡੀਓ ਸੀ ਤੇ ਜਾਣਕਾਰੀ ਜਿੰਨੀ ਹੁੰਦੀ ਹੈ, ਠੀਕ ਹੈ ਜੀ। ਬਾਕੀ ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈ, ਤੁਸੀਂ ਜਿੱਥੋਂ ਵੀ ਦੇਖ ਰਹੇ ਹੋ ਜੀ ਵੀਡੀਓ ਬਣਾ ਕੇ ਤੇ ਜਾਣਕਾਰੀ ਸਾਰੀ ਆਪਣੇ ਕੋਲੇ ਐਡ ਭੇਜ ਸਕਦੇ ਹੋ, ਫਰੀ 'ਚ ਆਪਾਂ ਐਡ ਲਾ ਦਾਂਗੇ। ਇਨੋਵਾ ਗੱਡੀ ਹੈ ਜੀ ਇਹ, ਵੀਡੀਓ ਤੁਸੀਂ ਦੇਖ ਹੀ ਰਹੇ ਹੋ। ਡਿਮਾਂਡ ਦੀ ਗੱਲ ਕਰੀਏ ਤਿੰਨ ਲੱਖ ਤੀਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ ਜੀ। ਤਰਨ ਤਾਰਨ ਮਾਲਕ ਦਾ ਏਰੀਆ ਸੀ, ਗੱਡੀ ਮਾਲਕ ਦੇ ਘਰੇ ਖੜੀ ਹੈ। ਮੌਕੇ ਦਾ ਮਾਲਕ ਨੇ ਕਿਹਾ ਸਾਰਾ ਕੰਮ ਹੋਇਆਗਾ, ਅੰਦਰ ਐਲ ਸੀ ਡੀ ਲੱਗੀ ਹੋਈ ਹੈ ਜੀ।
ਤੇ ਏਸੀ ਹੀਟਰ ਵਰਕਿੰਗ 'ਚ ਹੈ, ਸਰਵਿਸ ਵਗੈਰਾ ਟੋਟਲ ਹੋਈ ਹੈ, ਏਸੀ ਦੀ ਵੀ ਸਰਵਿਸ ਹੋਈ ਹੈ ਤੇ ਗੱਡੀ ਦੀ ਵੀ ਹੋਈ ਹੈ। ਅੱਸੀ ਤੋਂ ਪਚਾਸੀ ਪੈਸੇ ਮਾਲਕ ਨੇ ਟਾਇਰ ਦੱਸੇ ਨੇ। ਬਾਕੀ ਤਾਂ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਚਿੱਟੇ ਰੰਗ ਦੀ ਹੈ ਤੇ ਗੱਡੀ ਮਾਲਕ ਦੇ ਘਰੇ ਖੜੀ ਹੈ, ਮਾਲਕ ਦੀ ਪਰਸਨਲ ਗੱਡੀ ਹੈ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਵੀ ਦੇਖ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਵੀ ਦਿੱਤਾ ਸੀ, ਸੱਤਰ ਅੱਠ ਸੌ ਇਕਵੰਜਾ ਪਚੱਤਰ ਸੱਤ ਸੌ ਚਾਰ। ਕੋਈ ਵੀ ਗੱਲ ਕਰਨੀ ਹੋਈ ਕਰ ਸਕਦੇ ਹੋ। ਇੱਕ ਆਪਾਂ alto ਗੱਡੀ ਲੈ ਕੇ ਪਹੁੰਚੇ ਹਾਂ ਜੀ, ਦੋ ਹਜ਼ਾਰ ਸਤਾਈ ਤੱਕ ਤਾਂ ਇਹਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ। ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ ਜੀ, alto lx ਗੱਡੀ ਹੈ ਇਹ, ਪੰਜਾਬ ਨੰਬਰ ਹੈ ਜੀ ਗੱਡੀ, ਨੰਬਰ ਪਲੇਟਾਂ ਸਰਕਾਰੀ ਨੇ ਤੇ ਗੱਡੀ ਮਿਲੂਗੀ ਇਹ ਲੁਧਿਆਣੇ ਏਰੀਆ 'ਚ ਤੁਹਾਨੂੰ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਇੱਕ ਵਾਰੀ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ। ਜੇ ਕੋਈ ਖਰੀਦਣ ਦਾ ਹੈਗਾ ਚਾਹਵਾਨ, ਲੁਧਿਆਣੇ ਖੜੀ ਹੈ, ਘਰ ਦੀ ਮਾਲਕ ਦੀ ਪਰਸਨਲ ਗੱਡੀ ਆ, ਪੰਜਾਬ ਨੰਬਰ ਹੈ, ਬਾਰਾਂ ਮਾਡਲ ਹੈ ਜੀ, ਸਤਾਈ ਤੱਕ ਪਾਸਿੰਗ ਹੈ। ਤੇ ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਵੀਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਲਕ ਨੇ ਆਖਿਆਗਾ ਵੀ ਮੌਕੇ ਤੇ ਰੇਟ ਕਰ ਵੀ ਲਵਾਂਗੇ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਮਾਲਕ ਨੇ ਕਿਹਾ ਇੱਕ ਵਾਰੀ ਪਹਿਲਾਂ ਫੋਨ ਕਰ ਲਿਓ। ਜਿਹਨੂੰ ਵੀ ਪਸੰਦ ਆਉਂਦੀ ਹੈ ਗੱਡੀ, ਮਾਲਕ ਨਾਲ ਪੂਰੀ ਜਦੋਂ ਗੱਲਬਾਤ ਹੋ ਗਈ ਉਹ ਤੋਂ ਬਾਅਦ ਜਾ ਕੇ ਦੇਖ ਸਕਦੇ ਹੋ। ਜਾ ਕੇ ਦੇਖ ਕੇ, ਗੱਲਬਾਤ ਕਰਕੇ, ਤਸੱਲੀ ਕਰਕੇ, ਆਪਦੀ ਪੂਰੀ ਕਾਗਜ਼ ਪੱਤਰ ਚੈੱਕ ਕਰਕੇ ਉਹ ਤੋਂ ਬਾਅਦ ਖਰੀਦ ਸਕਦੇ ਹੋ। ਨੱਬੇ ਪੰਜ ਸੌ ਤਰੇਹਠ ਨੱਬੇ ਸੱਤ ਸੌ ਉਣੰਜਾ। ਤੇ ਗੱਲ ਕਰਾਂਗੇ ਜੀ ਆਪਾਂ ਹੁਣ ਆਪਣੇ ਕੋਲ ਇੱਕ ਹੋਰ ਇਨੋਵਾ ਗੱਡੀ ਪਹੁੰਚੀ ਹੈ, ਇੱਕ ਵਾਰੀ ਚੈੱਕ ਕਰੋ ਗੱਡੀ ਨੂੰ। ਗੱਡੀ ਇਨੋਵਾ ਜੀ ਤੇ ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਅੱਠ ਮਾਡਲ ਹੈ, ਦੋ ਹਜ਼ਾਰ ਉਨੱਤੀ ਤੱਕ ਮਾਲਕ ਨੇ ਪਾਸਿੰਗ ਦੱਸੀ ਅਸੀਂ। ਕੰਡੀਸ਼ਨ ਗੱਡੀ ਦੀ ਓਕੇ ਹੈਗੀ। ਅੱਠ ਮਾਡਲ ਗੱਡੀ ਹੈ, ਉਨੱਤੀ ਤੱਕ ਪਾਸਿੰਗ ਹੈ। ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਲਕ ਕਹਿੰਦੇ ਨੇ ਵੀ ਰੇਟ ਮੌਕੇ ਤੇ ਕਰ ਲਾਂਗੇ। ਮਾਲਕ ਨੇ ਅਰਜੈਂਟ ਸੇਲ ਕਰਨੀ ਹੈ ਜੀ, ਪੈਸਿਆਂ ਦੀ ਲੋੜ ਕਰਕੇ ਗੱਡੀ ਵੇਚਣੀ ਪੈ ਰਹੀ ਆ। ਜਾ ਕੇ ਤੁਸੀਂ ਦੇਖੋਗੇ ਤੁਹਾਨੂੰ ਗੱਡੀ ਵੀ ਪਸੰਦ ਆਊਗੀ ਜੀ, ਰੇਟ ਵੀ ਗੱਡੀ ਦਾ ਪਸੰਦ ਆਊਗਾ। ਬਾਕੀ ਗੱਡੀ ਸੋਹਣੀ ਹੈ, ਕਮੀ ਪੇਸ਼ੀ ਕੋਈ ਨਹੀਂ ਗੱਡੀ 'ਚ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਫੋਟੋਆਂ ਰਾਹੀਂ ਵੀ ਦਿਖਾ ਰਹੇ ਹਾਂ ਅਸੀਂ ਤੇ ਤੁਸੀਂ ਸਾਰਾ ਕੁਝ ਦੇਖ ਵੀ ਰਹੇ ਹੋ ਤੇ ਤੁਹਾਨੂੰ ਗੱਲਬਾਤ ਆਪਾਂ ਸਾਰੀ ਦੱਸ ਵੀ ਰਹੇ ਹਾਂ ਨਾਲ ਦੀ ਨਾਲ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜਾ ਕੇ ਦੇਖ ਸਕਦੇ ਹੋ, ਅਠਾਨਵੇਂ ਸੱਤ ਸੌ ਅਠਾਸੀ ਤੇ ਅਠੱਤੀ ਇੱਕ ਸੌ ਚੌਦਾਂ ਮਾਲਕ ਦਾ ਨੰਬਰ ਹੈ। ਜਿਨ੍ਹਾਂ ਦੀ ਗੱਡੀ ਹੈ ਕਰ ਸਕਦੇ ਹੋ ਗੱਲ, ਜੇ ਕੋਈ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ ਜੀ। ਬਾਕੀ ਨਾਲ ਦੀ ਨਾਲ ਆਪਾਂ ਗੱਲ ਕਰਾਂਗੇ ਜੀ ਹੋਂਡਾ ਦੀ ਅਮੇਜ਼ ਗੱਡੀ ਦੀ। ਦੋ ਹਜ਼ਾਰ ਸੋਲਾਂ ਮਾਡਲ ਗੱਡੀ ਹੈ ਇਹ, ਦੋ ਲੱਖ ਤੇ ਪਚੱਤਰ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਨਥਾਣਾ ਮਾਲਕ ਦਾ ਏਰੀਆ ਗਾ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ।
ਕੰਡੀਸ਼ਨ ਆਲ ਓਕੇ ਜੀ, ਬੰਪਰ ਆਪਾਂ ਨੂੰ ਬਹੁਤ ਵਧੀਆ ਮਿਲ ਜਾਣਗੇ, ਫਰੰਟ ਵਾਲਾ ਵੀ ਬੈਕ ਸਾਈਡ ਵਾਲਾ ਵੀ। ਬਾਕੀ ਕੰਡੀਸ਼ਨ ਚੈੱਕ ਕਰੋ, ਚਿੱਟੇ ਰੰਗ ਦੀ ਹੈ, ਟਾਇਰ ਸੋਹਣੇ ਮਿਲ ਜਾਣਗੇ। ਗੱਡੀ ਦੀ ਕੰਡੀਸ਼ਨ ਅੰਦਰੋਂ ਬਹੁਤ ਵਧੀਆ ਸੀ, ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ। ਦੋ ਪਚੱਤਰ ਇੱਕ ਵਾਰੀ ਮਾਲਕ ਨੇ ਰੇਟ ਕਿਹਾ ਹੈਗਾ, ਦੋ ਪਚੱਤਰ ਦੇ ਵਿੱਚੋਂ ਰੇਟ ਕੀਤਾ ਜਾਊਗਾ ਜੀ। ਬਾਕੀ ਤੁਹਾਨੂੰ ਗੱਡੀ ਪਸੰਦ ਆ ਗਈ ਹੋਊਗੀ, ਮੈਂ ਉਮੀਦ ਕਰਦਾ ਸੀ। ਜੇ ਗੱਡੀ ਪਸੰਦ ਆਈ ਹੈ ਜੀ, ਇੱਕ ਵਾਰੀ ਨਥਾਣਾ ਮਾਲਕ ਦਾ ਏਰੀਆ ਜਾਇਓ ਜ਼ਰੂਰ ਮਾਲਕ ਦੇ ਘਰੇ, ਗੱਡੀ ਨੂੰ ਚਲਾ ਕੇ ਦੇਖੋ, ਸਟਾਰਟ ਕਰਕੇ ਦੇਖ ਲਿਓ। ਜਦੋਂ ਪੂਰੀ ਤਸੱਲੀ ਹੋਗੀ ਉਹ ਤੋਂ ਬਾਅਦ ਰੇਟ ਮਾਲਕ ਨਾਲ ਬਹਿ ਕੇ ਕਰ ਲਿਓ। ਬਾਕੀ ਜਾਣ ਤੋਂ ਪਹਿਲਾਂ ਕੋਈ ਗੱਲ ਕਰਨੀ ਹੈ ਤਾਂ ਚੁਰਾਨਵੇਂ ਛੇ ਸੌ ਬਵੰਜਾ ਨੱਬੇ ਜ਼ੀਰੋ ਬਾਹਠ ਨੰਬਰ ਹੈ ਜੀ, ਇਹ ਗੱਲ ਕਰ ਸਕਦੇ ਹੋ। alto ਗੱਡੀ ਦੀ ਆਪਾਂ ਗੱਲ ਕਰਾਂਗੇ ਜੀ, ਦੋ ਹਜ਼ਾਰ ਛੇ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਦੋ ਹਜ਼ਾਰ ਛੱਬੀ ਤੱਕ ਮਾਲਕ ਨੇ ਪਾਸਿੰਗ ਇਹਦੀ ਰੀਨਿਊ ਕਰਵਾਈ ਹੋਈ ਹੈ ਜੀ, ਸਾਲ ਕੁ ਦੀ ਪਾਸਿੰਗ ਹਲੇ ਇਹਦੀ ਪਈ ਹੈਗੀ। ਤੇ ਸੱਠ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ ਜੀ, ਸੱਠ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ। ਕੋਰਾਂ ਵਾਲਾ ਮਾਲਕ ਦਾ ਏਰੀਆ ਸੀ, ਕੋਰਾਂ ਵਾਲਾ ਮਾਨਸਾ ਲਾਗੇ ਪੈ ਜਾਂਦਾ, ਜਾ ਕੇ ਦੇਖ ਸਕਦੇ ਹੋ। ਬਾਕੀ ਤੁਸੀਂ ਦੇਖ ਰਹੇ ਹੋ ਗੱਡੀ ਨੂੰ, ਕੰਡੀਸ਼ਨ ਦੇਖ ਰਹੇ ਹੋ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ। ਤੇ ਮਾਲਕ ਜਿਹੜੇ ਆਪ ਨੇ ਗੱਡੀ ਦੇ, ਉਹਨਾਂ ਦਾ ਮੋਬਾਈਲ ਨੰਬਰ ਇਕਿਆਸੀ ਚਾਰ ਸੌ ਅਠਾਹਠ ਤੇਰਾਂ ਤਿੰਨ ਸੌ ਪਚੱਤਰ, ਗੱਲ ਕਰ ਲਿਓ ਜੀ ਜਿਹੜੀ ਵੀ ਕਰਨੀ ਹੋਈ, ਤੇ ਗੱਲ ਕਰਕੇ ਜਾ ਕੇ ਦੇਖ ਕੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਮੈਨੂੰ ਚਲਦੀ ਚਲਦੀ ਵੀਡੀਓ 'ਚ ਦੱਸੋ ਜੀ ਤੁਹਾਨੂੰ ਗੱਡੀਆਂ ਕਿਵੇਂ ਦੀਆਂ ਲੱਗੀਆਂ, ਜਿੰਨੀਆਂ ਆਪਾਂ ਤੁਹਾਨੂੰ ਗੱਡੀਆਂ ਦਿਖਾਈਆਂ ਸੀ ਵਧੀਆ ਲੱਗੀਆਂ, ਗੱਡੀਆਂ ਪਸੰਦ ਆਈਆਂ ਸੀ, ਲਾਈਕ ਕਰ ਦਿਓ, ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਸੀ, ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ, ਜਿਹਤੇ ਸਬਸਕ੍ਰਾਈਬ ਲਿਖਿਆ, ਚਿੱਟੇ ਜਿਹੇ ਰੰਗ ਦਾ ਬਟਨ ਹੈ, ਉਹਨੂੰ ਲਾਜ਼ਮੀ ਦੱਬ ਦਿਓ ਆਪਣੀ ਆਉਣ ਵਾਲੀ ਵੀਡੀਓ ਹਰ ਰੋਜ਼ ਦੇਖਣ ਵਾਸਤੇ ਜੀ। ਬਾਕੀ ਸਪੋਰਟ ਕਰਿਆ ਕਰੋ ਜੀ ਵੱਧ ਤੋਂ ਵੱਧ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਗੱਡੀ ਆ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਚਾਹੁੰਦੇ ਹੋ ਜੀ, ਭੇਜੋ ਆਪਣੇ ਕੋਲੇ, ਫ੍ਰੀ ਚ ਐਡ ਆਪਾਂ ਲਾ ਦਾਂਗੇ। ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਵਾਰ-ਵਾਰ ਚੱਲਦਾ ਰਹਿੰਦਾ ਸੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਅਗਲੀ ਵੀਡੀਓ ਵਾਸਤੇ ਕਮੈਂਟ ਕਰਿਓ ਕਿਹੜੇ ਏਰੀਆ 'ਚੋਂ ਕਿਹੜੀ ਗੱਡੀ ਕਿੱਥੋਂ ਤੁਹਾਨੂੰ ਕੀ ਚਾਹੀਦਾ ਜੀ।